ਬਿੱਤੇ ਦੇ ਨਹੀਂ ਦਮਦਮੇ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਬੇਵਾਦੇਤ ਬਿਆਨ ਤੋਂ ਬਾਅਦ ਜਿੱਥੇ ਸਿੱਖ ਸੰਗਤਾਂ ਦੇ ਵਿੱਚ ਇਸ ਬਿਆਨ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ ਸੋ ਉੱਥੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਬਾਬਾ ਦੇ ਹਮਾਇਤ ਦੇ ਵਿੱਚ ਆਇਆ ਨੇ ਤੁਹਾਨੂੰ ਦੱਸਿਓ ਕਿ ਇੱਕ ਬਿੱਤੇ ਦੇ ਨਹੀਂ ਕਥਾ ਦੇ ਦੌਰਾਨ ਹਰਨਾਮ ਸਿੰਘ ਖਾਲਸਾ ਜੋ ਕਿ ਦਮਦਮ ਤਕਸਾਲ ਦੇ ਮੁਖੀ ਨੇ ਉਹਨਾਂ ਦੇ ਵੱਲੋਂ ਸਿੱਖਾਂ ਨੂੰ ਵੱਤੋਂ ਵੱਧ ਬੱਚੇ ਪੈਦਾ ਕਰਨ ਦੀ ਇੱਕ ਗੱਲ ਆਖੀ ਗਈ ਸੀ ਜਿਸ ਤੋਂ ਬਾਅਦ ਸਿੱਖ ਗਲਿਆਰਿਆਂ ਦੇ ਵਿੱਚ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਸੀ ਸੋ ਉਸ ਬਿਆਨ ਦੇ ਹਮਾਇਤ ਦੇ ਵਿੱਚ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਆਏ ਨੇ ਉਹਨਾਂ ਨੇ ਕਿਹਾ ਕਿ ਸਿੱਖ ਲਗਾਤਾਰ ਆਪਣੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਨੇ ਸੋ ਇਸ ਕਰਕੇ ਕਈ ਵਾਰ ਕਥਾਵਾਚਕ ਆਪਣੀਆਂ ਕਥਾਵਾਂ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਕਰ ਦਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੰਗਵੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਕਥਾ ਦੌਰਾਨ ਇੱਕ ਵਿਚਾਰ ਦਾ ਪੋਲਟਾਵਾ ਕੀਤਾ ਗਿਆ ਕਿ ਸਿੱਖ ਕੌਮ ਆਪਣੀ ਵਧ ਆਬਾਦੀ ਕਰਨ ਵਾਸਤੇ ਪੰਜ ਬੱਚਿਆਂ ਨੂੰ ਛੜਾ ਕੇ ਜਾਨ ਦੇਵੇ ਭਾਵੇਂ ਕਿ ਕਈ ਤਰ੍ਹਾਂ ਦੇ ਤਰਖੀ ਲੋਕ ਇਸ ਗੱਲ ਦਾ ਗਲਤ ਅਰਥ ਵੀ ਕੱਢਣਗੇ ਤੇ ਤਰਕ ਵੀ ਦੇਣਗੇ ਪਰ ਜੋ ਵਿਚਾਰਪ੍ਰਣ ਲ ਕੀਤੇ ਗਏ ਨੇ ਭਾਵੇਂ ਕਿ ਉਹਨਾਂ ਨੇ ਉਸ ਸੰਦਰਭ ਵਿੱਚ ਕੀਤੇ ਨੇ ਕਿ ਕਿਉਂਕਿ ਉਹ ਇੱਕ ਅ ਵਿਦਿਆ ਦਾ দান ਦਿੰਦੇ ਨੇ ਤੇ ਨਾਲ ਹੀ ਧਾਰਮਿਕ ਜਿਹੜੀ ਹੈ ਵਿਦਿਆ ਦੀ ਸਖਲਾਈ ਦਿੰਦੇ ਨੇ ਕਿਉਂਕਿ ਟਕਸਾਲਾਂ ਜਿਹੜੀਆਂ ਇਹ ਧਾਰਮਿਕ ਵਿਦਿਆ ਦੇ ਵਾਸਤੇ ਸੇਵਾ ਕਰ ਰਹੀਆਂ ਨੇ ਸੋ ਉਹਨਾਂ ਦੇ ਵਿੱਚ ਅੱਜ ਕੱਲ ਬੱਚਿਆਂ ਦਾ ਰੁਝਾਨ ਘਟਦਾ ਹੈ ਤੇ ਅਸੀਂ ਦੇਖ ਰਹੇ ਹਾਂ ਕਿ ਧਾਰਮਿਕ ਤੌਰ ਤੇ ਪ੍ਰਚਾਰਕ ਰਾਗੀ ਢਾਡੀ ਗ੍ਰੰਥੀ ਸਾਹਿਬ ਪਾਠੀ ਜਿੰਨੇ ਆ ਉਹ ਅੱਜ ਕੱਲ੍ਹ ਗਿਰਤੀ ਘਟ ਰਹੀ ਆ ਤੋਂ ਉਸ ਗੱਲ ਨੂੰ ਮਦੇ ਨਜ਼ਰ ਉਹਨਾਂ ਨੇ ਜਿਹੜਾ ਗੱਲ ਕੀਤੀ ਆ ਕਿਉਂਕਿ ਉਹ ਸਕੂਲ ਵੀ ਚਲਾਉਂਦੇ ਨੇ ਉਹ ਵਿਦਿਆਲਾ ਵੀ ਚਲਾਉਂਦੇ ਨੇ ਤੇ ਬੱਚਿਆਂ ਦੀ ਪਾਰਸ਼ਾਲਾ ਵੀ ਆ ਤੇ ਉਹ ਉਹਨਾਂ ਨੇ ਇਹ ਗੱਲ ਕਹੀ ਆ ਕਿ ਬੱਚੇ ਵੱਧ ਤੋਂ ਵੱਧ ਪੈਦਾ ਕਰੋ ਜੇ ਤੁਸੀਂ ਨਹੀਂ ਸੰਭਾਲ ਸਕਦੇ ਤਾਂ ਤੁਸੀਂ ਮੇਰੇ ਕੋਲ ਛੱਡ ਦਿਓ ਤੋਂ ਇਹ ਗੱਲ ਜਿਹੜੀ ਆ ਇਸ ਤੋਂ ਪਹਿਲਾਂ ਕਾਲਪਤਖ ਸਾਹਿਬ ਦੇ ਸਿੰਘ ਸਹਿਬਾਨ ਹੋਰ ਵੀ ਜਿਹੜੀਆਂ ਧਾਰਮਿਕ ਇਕਤਾਂ ਇਹ ਗੱਲ ਕਹਿ ਚੁੱਕੀਆਂ ਨੇ ਤੇ ਫਿਕਰਮੰਦੀ ਯਾਰ ਕਰ ਚੁੱਕੀਆਂ ਨੇ ਸੋ ਇਹ ਇਸ ਦਾ ਜਿਹੜਾ ਅਸੀਂ ਡਟਕਾ ਡਟਵਾ ਸਮਰਥਨ ਕਰਦੇ ਆਂ ਭਾਵੇਂ ਕੀ ਦਾ ਰਾਤ ਜਿਹੜੀ ਦਾਤ ਆ ਬੱਚੇ ਦੀ ਉਹ ਤਾਂ ਗੁਰੂ ਨੇ ਦੇਣੀ ਆ ਪਰ ਤੁਹਾਡੇ ਮਨ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਵਰਤੀ ਹੋਣੀ ਚਾਹੀਦੀ ਆ ਕਿ ਅਸੀਂ ਆਪਣੀ ਕੌਮ ਦਾ ਦਾ ਵਾਅਦਾ ਕਰਨਾ ਕਿਉਂਕਿ ਇਸ ਕੌਮ ਨੇ ਜੋ ਦੁਨੀਆ ਤੇ ਸੇਵਾਵਾਂ ਕੀਤੀਆਂ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰਕਾਰ ਉਹ ਸੇਵਾਵਾਂ ਬਹੁਤ ਕਿਨਾ ਵਡੀਆਂ ਨੇ ਤੇ ਸਤਿਕਾਰਤ ਨੇ ਸੋ ਜਿਹੜੀ ਆ ਜੋ ਦੁਨੀਆ ਦੇ ਅੰਦਰ ਆਪਣੀ ਕੌਮ ਨੂੰ ਅ ਅੱਗੇ ਲੈ ਕੇ ਜਾਣ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਵੱਧ ਗਿਣਤੀ ਵਿੱਚ ਬੱਚੇ ਜਿਹੜੇ ਆ ਉਹ ਸਿੱਖ ਪਰਿਵਾਰਾਂ ਵਿੱਚ ਹੋਣੇ ਚਾਹੀਦੇ